ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀ ਅਖਬਾਰਾਂ 'ਚੋਂ ਪੰਥ ਅਤੇ ਪੰਜਾਬ ਦੀਆਂ ਇਸ ਹਫ਼ਤੇ ਦੀਆਂ ਮੁੱਖ ਖਬਰਾਂ ਅਤੇ ਤਬਸਰਾ ਲੈ ਕੇ ਹਾਜ਼ਰ ਹਾਂ ਮੈਂ Bhupinder Singh Bhaikhel. ਸੁਖਬੀਰ ਬਾਦਲ ਨੇ ਸ਼੍ਰੀ Akaal ਤਖਤ ਸਾਹਿਬ ਤੇ ਪੇਸ਼ ਹੋ ਕੇ ਜਥੇਦਾਰ ਸਾਹਿਬ ਨੂੰ ਬੰਦ ਲਿਫਾਫੇ ਸੌਂਪਿਆ ਲਿਖਤੀ ਸਪਸ਼ਟੀਕਰਨ। ਉਸੇ ਹੀ ਵਿਉਂਤਬੰਦੀ ਤਹਿਤ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਜਿੰਦਰ ਸਿੰਘ ਧਾਮੀ ਨੇ ਵੀ ਲਿਫਾਫਾ ਬੰਦ ਕਰਕੇ ਹੀ ਸ਼੍ਰੋਮਣੀ ਕਮੇਟੀ ਵੱਲੋਂ ਇਸ਼ਤਿਹਾਰਾਂ ਤੇ ਖਰਚੇ 90 ਲੱਖ ਰੁਪਏ ਬਾਰੇ ਦਿੱਤਾ ਸਪਸ਼ਟੀਕਰਨ। ਹੁਣ ਸਾਰਿਆਂ ਦੀਆਂ ਨਜ਼ਰਾਂ ਜਥੇਦਾਰ ਦੇ ਫੈਸਲੇ ਤੇ, ਨਾਲ ਹੀ ਚੱਲ ਰਹੀਆਂ ਹਨ ਅਟਕਲਬਾਜ਼ੀਆਂ। ਆਖਿਰ ਬੰਦ ਲਿਫਾਫੇ 'ਚ ਹੈ ਕੀ? ਕੀ ਸੁਖਬੀਰ ਬਾਦਲ ਨੇ ਗਲਤੀਆਂ ਨੂੰ ਕਬੂਲਿਆ ਹੈ ਜਾਂ ਦੋਸ਼ਾਂ ਨੂੰ ਝੂਠਾ ਸਾਬਤ ਕਰਨ ਦੀ ਕੀਤੀ ਹੈ ਕੋਸ਼ਿਸ਼, ਜਾਂ ਸ਼ਿਕਾਇਤ ਕਰਨ ਵਾਲੇ ਵਿਰੋਧੀਆਂ ਨੂੰ ਹੀ ਘੇਰਿਆ ਹੈ? ਸਵਾਲ ਇਹ ਵੀ ਕਿ ਬੰਦ ਲਿਫਾਫੇ ਦਾ ਕੀ ਹੈ ਮਕਸਦ? ਕੀ ਇਹ ਜਥੇਦਾਰਾਂ ਲਈ ਕੋਈ ਲੁਕਵਾਂ ਹੁਕਮ ਤਾਂ ਨਹੀਂ? ਇਹ ਵੀ ਕਿ ਕੀ ਜਥੇਦਾਰ ਇਸ ਬੰਦ ਲਿਫਾਫੇ ਤੋਂ ਸੰਤੁਸ਼ਟ ਹੋ ਜਾਣਗੇ ਜਾਂ ਇਸ ਬੰਦ ਲਿਫਾਫੇ ਨੂੰ ਜਨਤਕ ਕਰਕੇ ਪੰਥ ਦੀ ਖੁੱਲੀ ਕਚਹਿਰੀ ਦੇ ਸਾਹਮਣੇ ਲਿਆਉਣਗੇ? ਕਿ ਜਥੇਦਾਰ ਸੁਖਬੀਰ ਬਾਦਲ ਨੂੰ ਵੀ ਸ੍ਰੀ Akaal ਤਖਤ ਸਾਹਿਬ ਤੇ ਤਲਬ ਕਰਨਗੇ, ਸੰਗਤ ਦੇ ਸਾਹਮਣੇ ਉਸ ਤੋਂ ਦੋਸ਼ ਕਬੂਲਵਾਉਣਗੇ? ਇਹ ਵੀ ਕਿ ਮਰਹੂਮ ਪ੍ਰਕਾਸ਼ ਸਿੰਘ ਬਾਦਲ ਵੱਲੋਂ ਸ੍ਰੀ Akaal ਤਖਤ ਸਾਹਿਬ ਦੇ ਜਥੇਦਾਰ ਨੂੰ ਤਥਾ ਕਥਿਤ ਲਿਖੇ 9 ਸਾਲ ਪੁਰਾਣੇ ਪੱਤਰ ਦੇ ਇਸ ਮੌਕੇ ਕੀਤੇ ਖੁਲਾਸੇ ਦੇ ਪਿੱਛੇ ਕੀ ਹੈ ਮਨਸ਼ਾ, ਅਤੇ ਕੀ ਕੌਮ ਦੇ ਭਵਿੱਖ ਨਾਲ ਜੁੜਿਆ ਇੰਨਾ ਵੱਡਾ ਫੈਸਲਾ ਜਥੇਦਾਰਾਂ ਨੂੰ ਆਪ ਕਰਨਾ ਚਾਹੀਦਾ ਹੈ ਜਾਂ ਸਰਬੱਤ Khalsa ਸੱਦ ਕੇ ਪੰਥ ਦੀ ਕਚਹਿਰੀ 'ਚ ਰੱਖਣਾ ਚਾਹੀਦਾ ਹੈ? ਇਹਨਾਂ ਸਾਰੇ ਸਵਾਲਾਂ ਤੇ ਚਰਚਾ ਕਰਾਂਗਾ ਤਬਸਰੇ ਵਿੱਚ। ਅਤੇ ਦੂਜਾ, ਕੀ ਕਾਰਨ ਹੈ ਕਿ ਵਿਦੇਸ਼ਾਂ ਸਿੱਖਾਂ ਨੂੰ ਜੋ ਸਿਆਸੀ ਅਤੇ ਦੂਜੇ ਖੇਤਰਾਂ ਤੇ ਮਾਣ ਸਨਮਾਨ ਮਿਲ ਰਿਹਾ ਹੈ, ਉਹੀ ਮਾਣ ਸਨਮਾਨ ਭਾਰਤ ਵਿੱਚ ਕਿਉਂ ਨਹੀਂ ਮਿਲਦਾ? ਚਰਚਾ ਕਰਾਂਗੇ ਬਖਸ਼ੀਸ਼ ਸਿੰਘ ਸਵਰਾ ਦੇ ਲੇਖ ਤੇ। ਨਾਲ ਹੀ ਜਸਟਿਸ ਰਣਜੀਤ ਸਿੰਘ ਦੀ ਬੇਅਦਬੀਆਂ ਸੰਬੰਧੀ ਕਿਤਾਬ ਦ ਸੈਕਰੀਲੈਜ, ਜੋ ਅੱਜ ਬਹੁਤ ਹੀ ਪ੍ਰਾਸੰਗਿਕ ਹੈ, ਦੇ ਬਾਰੇ ਕੁਝ ਗੱਲਾਂ। ਪਹਿਲਾਂ ਕੁਝ ਹੋਰ ਖਬਰਾਂ। ਕੇਂਦਰੀ ਬਜਟ ਵਿੱਚ ਪੰਜਾਬ ਲਈ ਕੁਝ ਨਹੀਂ, ਇਸ ਲਈ ਨੀਤੀ ਆਯੋਗ ਦੀ ਮੀਟਿੰਗ 'ਚ ਵੀ ਨਹੀਂ ਹੋਏ ਸ਼ਾਮਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ। ਪੱਖਪਾਤੀ ਬਜਟ ਦੇ ਵਿਰੋਧ ਵਿੱਚ ਪਹਿਲਾਂ ਹੀ ਤਮਿਲਨਾਡੂ, ਤੇਲੰਗਾਨਾ, ਕਰਨਾਟਕਾ ਅਤੇ ਹਿਮਾਚਲ ਦੇ ਮੁੱਖ ਮੰਤਰੀਆਂ ਨੇ ਬਾਈਕਾਟ ਦਾ ਕੀਤਾ ਸੀ ਐਲਾਨ।
ਪੰਜਾਬ ਸਰਕਾਰ ਨੇ 16ਵੇਂ ਵਿੱਤ ਕਮਿਸ਼ਨ ਦੇ ਸਾਹਮਣੇ ਰੱਖਿਆ ਪੰਜਾਬ ਦਾ ਕੇਸ। ਕਿਹਾ, GST ਲਾਗੂ ਹੋਣ ਨਾਲ ਪੰਜਾਬ ਨੂੰ ਪਿਆ ਵਿੱਤੀ ਘਾਟਾ। ਪਹਿਲਾਂ ਵੈਟ ਨਾਲ ਪੰਜਾਬ ਦੀ ਆਮਦਨ 45,000 ਕਰੋੜ ਰੁਪਏ ਤੋਂ ਵੱਧ ਸੀ, ਜੋ ਹੁਣ ਘਟ ਕੇ ਸਿਰਫ 26,000 ਕਰੋੜ ਹੀ ਰਹਿ ਗਈ ਹੈ। ਇਸੇ ਤਰ੍ਹਾਂ ਅਟਾਰੀ ਵਾਘਾ ਸਰਹੱਦ ਤੋਂ ਵਪਾਰ ਬੰਦ ਹੈ, ਪਰ ਉਹੀ ਵਪਾਰ ਗੁਜਰਾਤ ਦੀਆਂ ਬੰਦਰਗਾਹਾਂ ਤੋਂ ਜਾਰੀ ਹੈ, ਜਿਸ ਨਾਲ ਪੰਜਾਬ ਨੂੰ ਨੁਕਸਾਨ ਹੋ ਰਿਹਾ ਹੈ ਅਤੇ ਇਸ ਨੁਕਸਾਨ ਦੀ ਭਰਪਾਈ ਕੀਤੀ ਜਾਵੇ। ਇਸੇ ਤਰ੍ਹਾਂ ਗੁਆਂਢੀ ਸੂਬਿਆਂ ਹਿਮਾਚਲ ਪ੍ਰਦੇਸ਼ ਅਤੇ ਜੰਮੂ ਕਸ਼ਮੀਰ ਨੂੰ ਵਿਸ਼ੇਸ਼ ਸਨਅਤੀ ਪੈਕੇਜ ਦਿੱਤੇ ਗਏ ਹਨ, ਜਦਕਿ ਪੰਜਾਬ ਨੂੰ ਅਣਗੌਲਿਆਂ ਕੀਤਾ ਜਾ ਰਿਹਾ ਹੈ। ਜਿਨ੍ਹਾਂ ਕਿਸਾਨਾਂ ਨੂੰ ਬੀਜੇਪੀ ਦਿੱਲੀ ਨਹੀਂ ਸੀ ਵੜਨ ਦਿੰਦੀ, ਉਹਨਾਂ ਕਿਸਾਨਾਂ ਨੂੰ ਹੀ ਰਾਹੁਲ ਗਾਂਧੀ ਨੇ ਸੰਸਦ ਭਵਨ ਦੇ ਵਿੱਚ ਬੁਲਾ ਕੇ ਕੀਤੀ ਗੱਲਬਾਤ। MSP ਦੀ ਕਾਨੂੰਨੀ ਗਾਰੰਟੀ ਲਈ ਸਰਕਾਰ ਤੇ ਦਬਾਅ ਪਾਉਣ ਦਾ ਦਿਵਾਇਆ ਭਰੋਸਾ। ਇਸ ਵਫਦ ਦੇ ਵਿੱਚ ਪੰਜਾਬ, ਹਰਿਆਣਾ ਸਮੇਤ ਤਮਿਲਨਾਡੂ, ਉੱਤਰ ਪ੍ਰਦੇਸ਼, ਕਰਨਾਟਕਾ ਅਤੇ ਤੇਲੰਗਾਨਾ ਦੇ 12 ਕਿਸਾਨ ਆਗੂ ਸ਼ਾਮਲ ਸਨ। ਕਿਸਾਨ ਅੰਦੋਲਨ ਕੁਚਲਣ ਲਈ ਹਰਿਆਣਾ ਸਰਕਾਰ ਵੱਲੋਂ ਆਪਣੇ 6 ਪੁਲਿਸ ਅਧਿਕਾਰੀਆਂ ਨੂੰ ਆਉਂਦੇ ਆਜ਼ਾਦੀ ਦਿਵਸ ਤੇ ਰਾਸ਼ਟਰਪਤੀ ਮੈਡਲ ਦੀ ਸਿਫਾਰਿਸ਼ ਦਾ ਕਿਸਾਨ ਜਥੇਬੰਦੀਆਂ ਨੇ ਕੀਤਾ ਹੈ ਵਿਰੋਧ। ਪੰਜਾਬ ਵਿਧਾਨ ਸਭਾ ਦੇ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਨੇ ਵੀ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖ ਕੇ ਉਠਾਇਆ ਹੈ ਇਤਰਾਜ਼। ਹਰਿਆਣਾ ਸਰਕਾਰ ਦੇ ਇਸ ਫੈਸਲੇ ਨੂੰ ਹਾਈ ਕੋਰਟ ਦੇ ਵਿੱਚ ਵੀ ਚੁਣੌਤੀ ਦਿੱਤੀ ਗਈ ਹੈ। ਪੰਜਾਬ ਵਿੱਚ ਨਵੇਂ ਸਿਆਸੀ ਸਮੀਕਰਨ ਉਭਰਨ ਦੀ ਸੰਭਾਵਨਾ। ਸੰਤ ਜਰਨੈਲ ਸਿੰਘ Khalsa ਭਿੰਡਰਾਂਵਾਲੇ ਦੀ ਸੋਚ ਤੇ ਪਹਿਰਾ ਦੇਣ ਵਾਲੀਆਂ ਜਥੇਬੰਦੀਆਂ ਮਿਲ ਕੇ ਹੋ ਰਹੀਆਂ ਹਨ ਲਾਮਬੰਦ। ਇਸ ਤੋਂ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਭਾਈ ਜਸਬੀਰ ਸਿੰਘ ਰੋਡੇ ਨੇ ਜਥੇਦਾਰ ਅਕਾਲ ਤਖਤ ਭਾਈ ਰਘਬੀਰ ਸਿੰਘ ਨੂੰ ਮੌਜੂਦਾ ਹਾਲਾਤਾਂ ਸੰਬੰਧੀ ਜਾਣਕਾਰੀ ਦਿੰਦੇ ਹੋਏ ਇਹ ਮੰਗ ਰੱਖੀ ਕਿ ਸੁਖਬੀਰ ਬਾਦਲ ਅਤੇ ਬਾਗੀ ਆਗੂਆਂ ਤੋਂ ਅਸਤੀਫਾ ਲੈ ਕੇ ਇਹਨਾਂ ਨੂੰ ਸਦਾ ਲਈ ਸਿੱਖਾਂ ਦੀ ਅਗਵਾਈ ਤੋਂ ਲਾਂਭੇ ਕਰ ਦੇਣਾ ਚਾਹੀਦਾ ਹੈ। ਗੂਗਲ ਟਰਾਂਸਲੇਟਰ 'ਚ ਗੁਰਮੁਖੀ ਦੇ ਨਾਲ-ਨਾਲ ਹੁਣ ਸ਼ਾਹਮੁਖੀ ਨੂੰ ਵੀ ਸ਼ਾਮਿਲ ਕਰ ਲਿਆ ਗਿਆ ਹੈ। ਇਸ ਨਾਲ ਪੰਜਾਬੀ ਬੋਲੇ ਜਾਣ ਵਾਲਿਆਂ ਲਈ ਖੁੱਲ੍ਹ ਗਏ ਹਨ ਨਵੇਂ ਦਰਵਾਜ਼ੇ, ਕਿਉਂਕਿ ਪਾਕਿਸਤਾਨ ਵਿੱਚ ਪੰਜਾਬੀ ਸਭ ਤੋਂ ਵੱਧ ਬੋਲੇ ਜਾਣ ਵਾਲੀ ਭਾਸ਼ਾ ਹੈ। ਉੱਥੇ ਫਾਰਸੀ ਅਰਬੀ ਲਿਪੀ ਵਿੱਚ ਲਿਖੀ ਜਾਂਦੀ ਪੰਜਾਬੀ ਨੂੰ ਸ਼ਾਹਮੁਖੀ ਕਿਹਾ ਜਾਂਦਾ ਹੈ। ਭਾਜਪਾ ਸਰਕਾਰ ਨੇ ਦਿੱਤੀ ਸਰਕਾਰੀ ਮੁਲਾਜ਼ਮਾਂ ਨੂੰ RSS member ਬਣਨ ਦੀ ਖੁੱਲ੍ਹ। ਇਸ ਫੈਸਲੇ ਦੇ ਗੰਭੀਰ ਨਤੀਜਿਆਂ ਤੋਂ ਆਗਾਹ ਕਰਦੇ ਹੋਏ ਜਥੇਦਾਰ ਹਵਾਰਾ ਕਮੇਟੀ ਦੇ ਆਗੂ ਪ੍ਰੋਫੈਸਰ ਬਲਜਿੰਦਰ ਸਿੰਘ ਅਤੇ ਬਾਪੂ ਗੁਰਚਰਨ ਸਿੰਘ ਨੇ ਪ੍ਰੈਸ ਨੂੰ ਦੱਸਿਆ ਕਿ ਇਹ ਫੈਸਲਾ ਭਾਰਤ ਦੇ ਵਿੱਚ ਘੱਟ ਗਿਣਤੀਆਂ ਲਈ ਨਵੀਆਂ ਚੁਣੌਤੀਆਂ ਅਤੇ ਮੁਸ਼ਕਿਲਾਂ ਲੈ ਕੇ ਆਏਗਾ। ਸਰਕਾਰੀ ਮੁਲਾਜ਼ਮਾਂ, ਖਾਸ ਤੌਰ ਤੇ ਭਾਰਤੀ ਫੌਜ ਦੇ ਤਿੰਨੇ ਵਿੰਗਾਂ, ਨੀਮ ਫੌਜੀ ਬਲਾਂ ਅਤੇ ਸੂਬਿਆਂ ਦੀ ਪੁਲਿਸ ਦੀ ਮਾਨਸਿਕਤਾ ਦੇ ਵਿੱਚ ਉਲਾਰ ਦੇਖਣ ਨੂੰ ਮਿਲੇਗਾ।
ਅਫਸਰਸ਼ਾਹੀ ਭਾਜਪਾ ਸਰਕਾਰ ਦੀਆਂ ਖੁਸ਼ੀਆਂ ਲੈਣ ਲਈ ਸੰਘ ਦੀਆਂ ਸ਼ਾਖਾਵਾਂ ਲਗਾਵੇਗੀ। ਸਰਕਾਰੀ ਅਦਾਰਿਆਂ ਵਿੱਚ ਹਿੰਦੂ ਰਾਸ਼ਟਰ ਦੀ ਸੋਚ ਦਾ ਪ੍ਰਚਾਰ ਆਮ ਹੋ ਜਾਵੇਗਾ। ਉਹਨਾਂ ਚਿੰਤਾ ਪ੍ਰਗਟ ਕੀਤੀ ਕਿ ਸਮਝੌਤਾ ਐਕਸਪ੍ਰੈਸ, ਮਾਲੇਗਾਂਵ, ਅਜਮੇਰ ਮਸਜਿਦ ਆਦਿ ਬੰਬ ਧਮਾਕਿਆਂ ਕਰਕੇ ਸੈਂਕੜੇ ਬੇਗੁਨਾਹਾਂ ਦੀਆਂ ਜੋ ਜਾਨਾਂ ਗਈਆਂ ਸਨ, ਸੰਘ ਦੇ ਇਹਨਾਂ ਅੱਤਵਾਦੀ ਵਰਤਾਰਿਆਂ ਦਾ ਅਸਰ ਸਰਕਾਰੀ ਕਰਮਚਾਰੀਆਂ ਤੇ ਵੀ ਪੈ ਸਕਦਾ ਹੈ। 40 ਸਾਲ ਤੱਕ ਦਿੱਲੀ ਵਿੱਚ ਪੰਜਾਬੀ ਬੋਲੀ ਦੀ ਹੋਂਦ ਲਈ ਜੂਝਣ ਵਾਲੇ NR Goyal ਨਹੀਂ ਰਹੇ। ਜਦ ਪੰਜਾਬੀ ਭਾਸ਼ਾ ਉੱਤੇ ਭਾਈਚਾਰਕ ਫੁੱਟ ਵਧਾਈ ਜਾ ਰਹੀ ਸੀ, ਪੰਜਾਬੀ ਨੂੰ ਮੱਲੋ ਜ਼ੋਰੀ ਇੱਕ ਧਰਮ ਨਾਲ ਜੋੜਿਆ ਜਾ ਰਿਹਾ ਸੀ, ਕੁਝ ਫਿਰਕੂ ਆਗੂਆਂ ਦੇ ਪ੍ਰਭਾਵ ਅਧੀਨ ਅਨੇਕ ਹਿੰਦੂ ਝੂਠ ਮਾਰ ਕੇ ਆਪਣੀ ਮਾਂ ਬੋਲੀ ਹਿੰਦੀ ਲਿਖਵਾ ਰਹੇ ਸਨ। ਮਨੁੱਖੀ ਜੀਵਨ ਵਿੱਚ ਮਾਤ ਭਾਸ਼ਾ ਦੇ ਮਹੱਤਵ ਨੂੰ ਸਮਝਦਿਆਂ ਹੋਇਆਂ ਮੈਨੂੰ ਇਸ ਸਭ ਉੱਤੇ ਬਹੁਤ ਗੁੱਸਾ ਆਉਂਦਾ ਸੀ, ਸਗੋਂ ਕ੍ਰੋਧ ਚੜ੍ਹਦਾ ਸੀ। ਇਸ ਦੇ ਹੀ ਪ੍ਰਤੀਕਰਮ ਵਜੋਂ ਮੈਂ ਆਪਣਾ ਜੀਵਨ ਪੰਜਾਬੀ ਮਾਤ ਭਾਸ਼ਾ ਦੇ ਲੇਖੇ ਦੇਣ ਦਾ ਫੈਸਲਾ ਕੀਤਾ। ਇਹ ਬੋਲ ਸਨ 40 ਸਾਲਾਂ ਤੋਂ ਦਿੱਲੀ ਵਿੱਚ ਪੰਜਾਬੀ ਬੋਲੀ ਲਈ ਸੰਘਰਸ਼ ਕਰਨ ਵਾਲੇ NR Goyal ਦੇ, ਜੋ ਉਹਨਾਂ ਪੱਤਰਕਾਰ ਗੁਰਚਰਨ ਸਿੰਘ ਭੁੱਲਰ ਨੂੰ ਦਿੱਤੇ ਇੱਕ ਇੰਟਰਵਿਊ ਦੌਰਾਨ ਕਹੇ ਸਨ। ਸ਼੍ਰੀ ਗੋਇਲ ਦਾ ਬੀਤੀ 24 ਜੁਲਾਈ ਨੂੰ 89 ਸਾਲ ਦੀ ਉਮਰ ਦੇ ਵਿੱਚ ਦੇਹਾਂਤ ਹੋ ਗਿਆ ਹੈ। ਸ਼੍ਰੀ ਗੋਇਲ ਆਪਣੇ ਹੋਰ ਸਾਥੀਆਂ ਤਾਰਾ ਸਿੰਘ ਅਣਜਾਣ, ਜਗਦੀਸ਼ ਕੌਸ਼ਲ ਅਤੇ ਭਾਰਤ ਸਰਕਾਰ ਦੇ ਸਾਬਕਾ ਕਾਨੂੰਨ ਸਕੱਤਰ ਮਰਹੂਮ ਡਾਕਟਰ ਰਘਬੀਰ ਸਿੰਘ ਦੇ ਨਾਲ ਮਿਲ ਕੇ ਦਿੱਲੀ ਦੇ ਵਿੱਚ ਪੰਜਾਬੀ ਦੀ ਹੋਂਦ ਬਚਾਉਣ ਲਈ ਲਗਾਤਾਰ ਕੋਸ਼ਿਸ਼ ਕਰਦੇ ਰਹੇ ਸਨ। ਹੁਣ ਚਰਚਾ ਕਰਦੇ ਹਾਂ ਤਬਸਰੇ। ਤਬਸਰਾ। ਸੁਖਬੀਰ ਬਾਦਲ ਨੇ ਅਕਾਲ ਤਖਤ ਤੇ ਪੇਸ਼ ਹੋ ਕੇ ਜਥੇਦਾਰ ਸਾਹਿਬ ਨੂੰ ਬੰਦ ਲਿਫਾਫੇ 'ਚ ਲਿਖਤੀ ਸਪਸ਼ਟੀਕਰਨ ਸੌਂਪ ਦਿੱਤਾ ਹੈ। ਉਸੇ ਹੀ ਨਕਸ਼ੇ ਕਦਮ ਤੇ ਚੱਲਦੇ ਹੋਏ ਨਾਲ ਹੀ ਪ੍ਰਧਾਨ ਸ਼੍ਰੋਮਣੀ ਕਮੇਟੀ ਹਰਜਿੰਦਰ ਸਿੰਘ ਧਾਮੀ ਨੇ ਵੀ ਲਿਫਾਫਾ ਬੰਦ ਕਰਕੇ ਹੀ ਸੌਦੇ ਸਾਧ ਨੂੰ ਦਿੱਤੀ ਮੁਆਫੀ ਨੂੰ ਜਾਇਜ਼ ਠਹਿਰਾਉਣ ਲਈ ਸ਼੍ਰੋਮਣੀ ਕਮੇਟੀ ਵੱਲੋਂ ਖਰਚੇ 90 ਲੱਖ ਬਾਰੇ ਵੀ ਸਪਸ਼ਟੀਕਰਨ ਦੇ ਦਿੱਤਾ ਹੈ। ਜ਼ਿਕਰਯੋਗ ਹੈ ਕਿ ਬੀਤੀ 1 ਜੁਲਾਈ ਨੂੰ ਬਾਦਲ ਅਕਾਲੀ ਦਲ ਦੇ ਬਾਗੀ ਧੜੇ ਨੇ ਇਕੱਠੇ ਹੋ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ 2007 ਤੋਂ 2017 ਦੀ ਅਕਾਲੀ ਸਰਕਾਰ ਵੇਲੇ ਹੋਈਆਂ ਪੰਥ ਵਿਰੋਧੀ ਕਾਰਵਾਈਆਂ ਦਾ ਘੜਾ ਸੁਖਬੀਰ ਬਾਦਲ ਦੇ ਸਿਰ ਭੰਨਦੇ ਹੋਏ ਖੁਦ ਵੀ ਨਾਲ ਹੋਣ ਦੀ ਜ਼ਿੰਮੇਵਾਰੀ ਲੈਂਦਿਆਂ ਹੋਇਆਂ ਕਬੂਲਨਾਮਾ ਲਿਖ ਕੇ ਜਥੇਦਾਰ ਸਾਹਿਬ ਨੂੰ ਪੰਥਕ ਸੇਵਾ ਲਾ ਕੇ ਦੋਸ਼ ਮੁਕਤ ਕਰਨ ਦੀ ਬੇਨਤੀ ਕੀਤੀ ਸੀ, ਜਿਸ ਤੇ ਕਿਸੇ ਕਾਰਵਾਈ ਤੋਂ ਪਹਿਲਾਂ ਸ੍ਰੀ ਅਕਾਲ ਤਖਤ ਤੇ ਇਕੱਤਰ ਹੋਏ ਪੰਜ ਸਿੰਘ ਸਾਹਿਬਾਨਾਂ ਨੇ ਬੀਤੀ 15 ਜੁਲਾਈ ਨੂੰ ਸੁਖਬੀਰ ਬਾਦਲ ਪ੍ਰਧਾਨ ਅਕਾਲੀ ਦਲ ਬਾਦਲ ਅਤੇ ਸਰਦਾਰ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ 15 ਦਿਨਾਂ ਦੇ ਅੰਦਰ ਅੰਦਰ ਖੁਦ ਪੇਸ਼ ਹੋ ਕੇ ਸਪਸ਼ਟੀਕਰਨ ਦੇਣ ਲਈ ਕਿਹਾ ਸੀ।
ਇਸੇ ਤਹਿਤ ਸੁਖਬੀਰ ਬਾਦਲ ਅਤੇ ਹਰਜਿੰਦਰ ਸਿੰਘ ਧਾਮੀ ਨੇ ਇੱਕ ਸਾਂਝੀ ਵਿਉਂਤ ਤਹਿਤ ਵੱਖਰੇ ਵੱਖਰੇ ਲਿਫਾਫੇ ਸੌਂਪ ਕੇ ਆਪਣੇ ਆਪਣੇ ਸਪਸ਼ਟੀਕਰਨ ਦੇਣ ਦੀ ਰਸਮ ਅਦਾ ਕੀਤੀ। ਆਖਿਰ ਇਹਨਾਂ ਬੰਦ ਲਿਫਾਫਿਆਂ ਵਿੱਚ ਕੀ ਹੈ? ਕੀ ਸੁਖਬੀਰ ਬਾਦਲ ਨੇ ਗਲਤੀਆਂ ਨੂੰ ਕਬੂਲਿਆ ਹੈ ਜਾਂ ਦੋਸ਼ਾਂ ਨੂੰ ਝੂਠਾ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਹੈ ਜਾਂ ਸ਼ਿਕਾਇਤ ਕਰਨ ਵਾਲੇ ਵਿਰੋਧੀਆਂ ਨੂੰ ਹੀ ਘੇਰਿਆ ਹੈ? ਬੰਦ ਲਿਫਾਫੇ ਦਾ ਮਕਸਦ ਕੀ ਹੈ? ਕਿ ਜਥੇਦਾਰ ਇਸ ਬੰਦ ਲਿਫਾਫੇ ਤੋਂ ਸੰਤੁਸ਼ਟ ਹੋ ਜਾਣਗੇ ਜਾਂ ਇਸ ਨੂੰ ਜਨਤਕ ਕਰਕੇ ਪੰਥ ਦੀ ਖੁੱਲੀ ਕਚਹਿਰੀ ਦੇ ਸਾਹਮਣੇ ਰੱਖਣਗੇ? ਇਹਨਾਂ ਹੀ ਸਵਾਲਾਂ ਨੂੰ ਲੈ ਕੇ ਸਾਰਿਆਂ ਦੀਆਂ ਨਜ਼ਰਾਂ ਹੁਣ ਜਥੇਦਾਰ ਦੇ ਫੈਸਲੇ ਤੇ ਆ ਲੱਗੀਆਂ ਹਨ। ਇਹ ਪਹਿਲੀ ਵਾਰ ਹੈ ਕਿ ਸੁਖਬੀਰ ਬਾਦਲ ਨੇ ਆਪਣਾ ਪੱਖ ਲਿਖਤੀ ਰੂਪ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਕੀਤਾ ਹੈ। ਹਾਲਾਂਕਿ ਪਿਤਾ ਪ੍ਰਕਾਸ਼ ਸਿੰਘ ਬਾਦਲ ਦੀ ਮੌਤ ਦੇ ਬਾਅਦ ਸੁਖਬੀਰ ਬਾਦਲ ਆਨੇ ਬਹਾਨੇ ਕਈ ਵਾਰ ਪਸ਼ਚਾਤਾਪ ਕਰਦੇ ਹੋਏ ਦਿਸੇ, ਲੇਕਿਨ ਅੰਦਾਜ਼ ਵੱਖਰਾ ਸੀ। ਜੇ ਕੋਈ ਗਲਤੀ ਹੋਈ ਕਹਿ ਕੇ ਮੁਆਫੀ ਮੰਗਦੇ ਰਹੇ। ਉਹਨਾਂ ਵੱਲੋਂ ਜੇ ਲਾਉਣਾ ਸੱਚੇ ਦਿਲੋਂ ਮੁਆਫੀ ਮੰਗਣਾ ਨਹੀਂ, ਬਲਕਿ ਸ਼ਰਤ ਹੈ, ਜਿਸ ਦਾ ਮਤਲਬ ਇਹੀ ਨਿਕਲਦਾ ਹੈ, ਮੈਂ ਤਾਂ ਨਹੀਂ ਮੰਨਦਾ, ਪਰ ਜੇ ਪੰਥ ਨੂੰ ਲੱਗਦਾ ਹੈ। ਇਹ ਗਲਤੀ ਮੰਨਣਾ ਨਹੀਂ, ਇਹ ਕੰਡੀਸ਼ਨਲ ਹੈ, ਚਤੁਰਾਈ ਹੈ, ਚਲਾਕੀ ਹੈ। ਇਹ ਗਲਤੀ ਦਾ ਅਹਿਸਾਸ ਨਹੀਂ, ਬਲਕਿ ਮਜਬੂਰੀ ਹੈ, ਮਜਬੂਰੀ ਚੋਣਾਂ ਦੇ ਵਿੱਚ ਲਗਾਤਾਰ ਹੋਈ ਹਾਰ ਦੀ। ਜੇ ਗਲਤੀ ਦਾ ਅਹਿਸਾਸ ਹੁੰਦਾ, ਜੇ ਸੱਚਾ ਪਛਤਾਵਾ ਹੁੰਦਾ, ਤਾਂ ਆਪੇ ਮੁਆਫੀ ਮੰਗ ਲੈਣੀ, ਫਿਰ ਆਪੇ ਹੀ ਜੋੜਿਆਂ ਭਾਂਡਿਆਂ ਦੀ ਸੇਵਾ ਕਰ ਲੈਣੀ, ਉਸ ਨੂੰ ਮੀਡੀਆ ਦੇ ਵਿੱਚ ਪ੍ਰਚਾਰ ਲੈਣਾ। ਇਹ ਪੈਤਰੇ ਨਹੀਂ ਸਨ ਵਰਤੇ ਜਾਣੇ। ਇੱਥੋਂ ਤੱਕ ਕਿ ਬਾਗੀ ਅਕਾਲੀਆਂ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਜੁਰਮ ਕਬੂਲ ਲੈਣ ਦੇ ਬਾਅਦ ਵੀ ਦਸਤੂਰ ਨਹੀਂ ਬਦਲਿਆ, ਹਿਰਦਾ ਨਹੀਂ ਬਦਲਿਆ, ਰੱਸਾ ਸੜ ਗਿਆ, ਵੱਟ ਨਹੀਂ ਨਿਕਲੇ। ਹਲੇ ਵੀ ਪੰਥ ਤੋਂ ਲੁਕਾਉਣ ਦੇ ਹੀਲੇ ਕੀਤੇ ਗਏ ਹਨ, ਲਿਫਾਫੇ ਬੰਦ ਕਰਕੇ ਦਿੱਤੇ ਗਏ ਹਨ ਜਵਾਬ। ਆਖਿਰ ਬੰਦ ਲਿਫਾਫੇ ਦਾ ਕੀ ਹੈ ਮਕਸਦ? ਜਦ ਸਭ ਕੁਝ ਚਿੱਟੇ ਦਿਨ ਵਾਂਗੂ ਸਾਫ਼ ਹੈ ਤਾਂ ਲੁਕਾਉਣਾ ਕੀ, ਤੇ ਲੁਕਾਉਣਾ ਵੀ ਕਿਸ ਤੋਂ? ਬੰਦ ਲਿਫਾਫੇ ਦਾ ਮਕਸਦ ਕਿਧਰੇ ਜਥੇਦਾਰਾਂ ਲਈ ਕੋਈ ਲੁਕਵਾਂ ਹੁਕਮ ਤਾਂ ਨਹੀਂ ਕਿ ਜਵਾਬ ਤੁਸੀਂ ਪੜ੍ਹ ਲਓ ਪਰ ਪੰਥ ਨੂੰ ਨਾ ਦੱਸੋ, ਮੈਨੂੰ ਖੜਾ ਕਰਕੇ ਨਾ ਦੋਸ਼ ਗਿਣਾਇਓ ਨਾ ਹੀ ਕਬੂਲ ਕਰਵਾਇਓ, ਬਸ ਸੇਵਾ ਲਾ ਕੇ ਖਾਨਾ ਪੂਰੀ ਕਰ ਦਿਓ। ਸ਼ਾਇਦ ਇਸੇ ਕਰਕੇ ਜਥੇਦਾਰ ਰਘਬੀਰ ਸਿੰਘ ਨੇ ਕਿਹਾ ਹੋਵੇ ਕਿ ਚਿੱਠੀ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ 'ਚ ਹੀ ਖੋਲੀ ਜਾਵੇਗੀ। ਇਸ ਗੱਲ ਨੇ ਸੰਗਤਾਂ ਸ਼ੰਕੇ ਖੜੇ ਕੀਤੇ ਹਨ ਕਿ ਜੇ ਚਿੱਠੀ ਪੰਜ ਸਿੰਘ ਸਾਹਿਬਾਨਾਂ ਨੇ ਹੀ ਖੋਲਣੀ ਸੀ ਤੇ ਹੁਣ ਚਿੱਠੀ ਲੈਣ ਦਾ ਮਤਲਬ ਕੀ ਹੈ? ਪਹਿਲਾਂ ਪੰਜ ਸਿੰਘ ਸਾਹਿਬਾਨਾਂ ਨੂੰ ਹੀ ਸੱਦ ਲੈਂਦੇ, ਉਹਨਾਂ ਦੇ ਸਾਹਮਣੇ ਹੀ ਇਹ ਪੱਤਰ ਰਿਸੀਵ ਕਰਦੇ। ਖੈਰ, ਹੁਣ ਇਹ ਜਥੇਦਾਰਾਂ ਤੇ ਨਿਰਭਰ ਹੈ ਉਹ ਕਿਸ ਨਾਲ ਵਫਾਦਾਰੀ ਨਿਭਾਉਂਦੇ ਹਨ, ਗੁਰੂ ਪੰਥ ਨਾਲ ਜਾਂ ਇਹਨਾਂ ਸਿਆਸੀ ਸ਼ਾਤਰਾਂ ਨਾਲ। ਕੀ ਜਥੇਦਾਰ ਸਾਹਿਬ ਇਸ ਬੰਦ ਲਿਫਾਫੇ ਤੋਂ ਹੀ ਸੰਤੁਸ਼ਟ ਹੋ ਜਾਣਗੇ ਜਾਂ ਇਸ ਬੰਦ ਲਿਫਾਫੇ ਨੂੰ ਜਨਤਕ ਕਰਕੇ ਪੰਥ ਦੀ ਖੁੱਲੀ ਕਚਹਿਰੀ ਦੇ ਸਾਹਮਣੇ ਲਿਆਉਣਗੇ?
ਕੀ ਉਹ ਸੁਖਬੀਰ ਬਾਦਲ ਨੂੰ ਵੀ ਸ੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕਰਨਗੇ? ਉੱਥੇ ਭਰੀ ਸੰਗਤ ਦੇ ਸਾਹਮਣੇ ਦੋਸ਼ ਕਬੂਲਵਾਉਣਗੇ? ਇਹ ਵੀ ਕਿ ਇਸੇ ਦੌਰਾਨ ਪ੍ਰਕਾਸ਼ ਸਿੰਘ ਬਾਦਲ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਲਿਖੇ 9 ਸਾਲ ਪੁਰਾਣੇ ਪੱਤਰ ਦੇ ਖੁਲਾਸੇ ਦੇ ਪਿੱਛੇ ਕੀ ਹੈ ਮਕਸਦ? ਦਾਅਵਾ ਕੀਤਾ ਜਾ ਰਿਹਾ ਹੈ ਕਿ 17 ਅਕਤੂਬਰ 2015 ਨੂੰ ਪ੍ਰਕਾਸ਼ ਸਿੰਘ ਬਾਦਲ ਨੇ ਆਪ ਹਾਜ਼ਰ ਹੋ ਕੇ ਪਛਤਾਵੇ ਦੀ ਇਹ ਚਿੱਠੀ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਸੌਂਪੀ ਸੀ। ਮੀਡੀਆ ਦੇ ਵਿੱਚ ਲੀਕ ਹੋਈ ਅਸਪਸ਼ਟ ਖਬਰਾਂ 'ਚ ਕਿਹਾ ਜਾ ਰਿਹਾ ਹੈ ਕਿ ਸੁਖਬੀਰ ਬਾਦਲ ਨੇ ਬੰਦ ਲਿਫਾਫੇ ਵਾਲੇ ਆਪਣੇ ਜਵਾਬ ਵਿੱਚ ਇਸ ਪੱਤਰ ਦੀ ਕਾਪੀ ਵੀ ਨੱਥੀ ਕੀਤੀ ਹੈ। ਕੀ ਸਾਬਤ ਕਰਦਾ ਹੈ ਇਸ ਮੌਕੇ ਇਸ ਤਰ੍ਹਾਂ ਦੇ ਪੱਤਰ ਦਾ ਜ਼ਿਕਰ? ਸਵਾਲ ਪੈਦਾ ਹੁੰਦਾ ਹੈ ਕਿ ਜੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੂੰ ਬੇਅਦਬੀਆਂ ਦੀ ਇੰਨੀ ਗਹਿਰੀ ਚਿੰਤਾ ਸੀ ਤਾਂ ਉਹਨਾਂ ਦੇ ਰਹਿੰਦੇ ਹੀ ਇਹ ਪੱਤਰ ਸੰਗਤ ਨਾਲ ਸਾਂਝਾ ਕਿਉਂ ਨਹੀਂ ਕੀਤਾ ਗਿਆ? ਉਹ ਖੁਦ ਸੰਗਤ ਨੂੰ ਮੁਖਾਤਿਬ ਕਿਉਂ ਨਾ ਹੋਏ? ਅਜੀਤ ਵਿੱਚ ਹਰਜਿੰਦਰ ਸਿੰਘ ਲਾਲ ਨੇ ਇਸ ਪੱਤਰ ਦੇ ਸਹੀ ਹੋਣ ਦਾ ਦਾਅਵਾ ਕੀਤਾ ਹੈ ਕਿ ਇਸ ਚਿੱਠੀ ਬਾਰੇ ਉਸ ਸਮੇਂ ਦੀ ਕੁਝ ਪੰਜਾਬੀ ਤੇ ਅੰਗਰੇਜ਼ੀ ਅਖਬਾਰਾਂ ਵਿੱਚ ਛਪਿਆ ਸੀ, ਪਰ ਉਹਨਾਂ ਇੱਕ ਵੀ ਅਖਬਾਰ ਦਾ ਨਾਂ ਨਹੀਂ ਦੱਸਿਆ। ਵੈਸੇ ਵੀ ਇੰਨੀ ਮਹੱਤਵਪੂਰਨ ਚਿੱਠੀ ਇੱਕ ਦੋ ਅਖਬਾਰਾਂ ਦੀ ਖਬਰ ਨਹੀਂ ਬਣ ਸਕਦੀ, ਨਾ ਹੀ ਲੁਕਵੀਂ ਰਹਿ ਸਕਦੀ ਸੀ। ਜ਼ਾਹਿਰਾ ਤੌਰ ਤੇ ਇਹ ਚਿੱਠੀ ਫਰਾਡ ਹੈ, ਕਨਕੌਕਟਡ ਹੈ, ਸੁਖਬੀਰ ਬਾਦਲ ਦੇ ਜਵਾਬ ਨੂੰ ਸਬਸਟੈਂਸ਼ੀਏਟ ਕਰਨ ਲਈ ਬਣਾਈ ਗਈ ਹੈ ਅਤੇ ਇਸੇ ਲਈ ਲੀਕ ਵੀ ਕੀਤੀ ਗਈ ਹੈ। ਬਹੁਤ ਸੰਭਵ ਹੈ ਇਹ ਪੱਤਰ ਇਤਿਹਾਸਕ ਰਿਕਾਰਡ ਬਣਾਉਣ ਦੀ ਚਾਲ ਦਾ ਇੱਕ ਹਿੱਸਾ ਹੋਵੇ। ਜੋ ਵੀ ਹੈ, ਪੰਥ ਵੱਲੋਂ ਦੁਤਕਾਰੇ, ਚੋਣਾਂ 'ਚ ਨਕਾਰੇ ਇਹਨਾਂ ਅਕਾਲੀਆਂ ਬਾਰੇ ਫੈਸਲਾ ਤਵਾਰੀਖੀ ਫੈਸਲਾ ਹੋਵੇਗਾ, ਜਿਸ ਦਾ ਅਸਰ ਪੰਥ ਤੇ ਤਾਂ ਪਏਗਾ ਹੀ, ਸ੍ਰੀ ਅਕਾਲ ਤਖਤ ਸਾਹਿਬ ਤੇ ਕਾਬਜ਼ ਦਲ ਤੇ ਵੀ ਪਏਗਾ। ਕਿਸੇ ਤਰ੍ਹਾਂ ਦਾ ਵੀ ਗਲਤ ਫੈਸਲਾ ਨਕਾਰੇ ਜਾ ਚੁੱਕੇ ਕਾਬਜ਼ ਧੜੇ ਦੀ ਰਹਿੰਦੀ ਖੂੰਹਦੀ ਮਿੱਟੀ ਵੀ ਪਲੀਤ ਕਰ ਦੇਵੇਗਾ। ਖੁਦ ਜਥੇਦਾਰਾਂ ਤੇ ਵੀ ਇਸ ਦਾ ਅਸਰ ਪਵੇਗਾ। ਸਿਰੇ ਦੀ ਗੱਲ ਇਹ ਕਿ ਜੇ ਜਥੇਦਾਰਾਂ ਨੇ ਗੁਨਾਹਗਾਰ ਅਕਾਲੀਆਂ ਦੀ ਮਾਫੀ ਤੇ ਪੰਥ ਦੀ ਮੋਹਰ ਲਗਵਾਉਣੀ ਹੈ ਤਾਂ ਪੰਥ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ ਤੇ ਪੰਥ ਪਹਿਲਾਂ ਹੀ ਆਪਣਾ ਫੈਸਲਾ ਸੁਣਾ ਚੁੱਕਿਆ ਹੈ, ਬਾਦਲ ਅਤੇ ਉਸ ਦੀ ਜੁੰਡਲੀ ਨੂੰ ਸਿਆਸਤ ਤੋਂ ਖਾਰਿਜ ਕਰਕੇ। ਇਸ ਸੱਚਾਈ ਤੋਂ ਮੂੰਹ ਫੇਰ ਕੇ ਜਥੇਦਾਰ ਜੋ ਵੀ ਫੈਸਲਾ ਆਪਣੇ ਤੌਰ ਤੇ ਲੈਣਗੇ ਉਹ ਸਾਰਥਕ ਨਹੀਂ ਹੋਵੇਗਾ, ਸਰਬ ਪ੍ਰਵਾਨ ਵੀ ਨਹੀਂ ਹੋਵੇਗਾ, ਵਿਵਾਦਾਂ 'ਚ ਘਿਰ ਜਾਵੇਗਾ। ਇਸ ਲਈ ਬਿਹਤਰ ਹੋਵੇਗਾ ਕਿ ਸਰਬੱਤ Khalsa ਸੱਦ ਕੇ ਪੰਥ ਤੋਂ ਫੈਸਲਾ ਲਿਆ ਜਾਵੇ। ਇਹੀ ਪੰਥ ਦੇ ਹਿੱਤ ਵਿੱਚ ਹੈ, ਇਹੀ ਪੰਥ ਦੀ ਏਕਤਾ ਦਾ ਰਾਹ ਪੱਧਰਾ ਕਰੇਗਾ ਅਤੇ ਇਹੀ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਰ ਸਕੇਗਾ। ਇਸੇ ਲਈ ਪਿਛਲੀ ਵੀਡੀਓ ਵਿੱਚ ਮੈਂ ਕਿਹਾ ਸੀ ਕਿ ਅਸਲ 'ਚ ਹੁਣ ਜਥੇਦਾਰ ਦੀ ਖੁਦ ਦੀ ਪ੍ਰੀਖਿਆ ਦੀ ਘੜੀ ਹੈ। ਦੇਖਣਾ ਹੈ ਉਹ ਸਹੀ ਫੈਸਲਾ ਲੈ ਕੇ ਸਹੀ ਸੇਧ ਦਿੰਦੇ ਹਨ ਜਾਂ ਧੜੇਬੰਦੀ ਦਾ ਪੱਖ ਪੂਰ ਕੇ ਪੰਥ ਨੂੰ ਹੋਰ ਪਾਟੋ ਧਾੜ ਵੱਲ ਧੱਕ ਦਿੰਦੇ ਹਨ।
ਬਖਸ਼ੀਸ਼ ਸਿੰਘ ਸਭਰਾ ਦਾ ਇੱਕ ਲੇਖ ਰੋਜ਼ਾਨਾ ਸਪੋਕਸਮੈਨ ਨੇ ਛਾਪਿਆ ਹੈ, ਜਿਸ ਵਿੱਚ ਲੇਖਕ ਨੇ ਇਸ ਸਵਾਲ ਦਾ ਜਵਾਬ ਖੋਜਣ ਦੀ ਕੋਸ਼ਿਸ਼ ਕੀਤੀ ਹੈ ਕਿ ਭਾਰਤ ਵਿੱਚ ਪੰਜਾਬ ਤੋਂ ਬਾਹਰ 50 ਲੱਖ ਤੋਂ ਵੱਧ Sikh ਰਹਿੰਦੇ ਹਨ, ਪਰ ਪੰਜਾਬ ਤੋਂ ਬਾਹਰ ਇੱਕ ਵੀ Sikh ਮੈਂਬਰ ਆਫ ਪਾਰਲੀਮੈਂਟ ਨਹੀਂ ਹੈ। ਦੂਰ ਕੀ ਜਾਣਾ, ਹਰਿਆਣਾ 'ਚ ਹੀ 15 ਲੱਖ ਤੋਂ ਵੱਧ Sikh ਹਨ, ਲੇਕਿਨ ਨਾ ਕੋਈ ਐਮਪੀ ਹੈ ਤੇ ਨਾ ਹੀ ਕੋਈ ਰਾਜ ਸਭਾ ਦਾ ਮੈਂਬਰ। ਹਰਿਆਣਾ ਤੋਂ ਉੱਥੋਂ ਦੇ 90 ਐਮਐਲਏ ਵਿੱਚੋਂ ਸਿਰਫ ਇੱਕ ਹੀ ਐਮਐਲਏ Sikh ਹੈ। ਇਸ ਦੇ ਉਲਟ ਵਿਦੇਸ਼ਾਂ ਦੇ ਵਿੱਚ Sikh ਬਹੁਤ ਹੀ ਘੱਟ ਗਿਣਤੀ ਵਿੱਚ ਹਨ, ਲੇਕਿਨ ਉੱਥੇ ਵੱਧ ਤੋਂ ਵੱਧ Sikh ਐਮਪੀ ਬਣ ਰਹੇ ਹਨ। ਆਖਿਰ ਕਿਉਂ ਵਿਦੇਸ਼ਾਂ ਦੇ ਵਿੱਚ ਸਿੱਖਾਂ ਨੂੰ ਜੋ ਸਿਆਸੀ ਅਤੇ ਦੂਜੇ ਖੇਤਰਾਂ ਵਿੱਚ ਸਨਮਾਨ ਮਿਲ ਰਿਹਾ ਹੈ, ਉਹੀ ਸਨਮਾਨ ਭਾਰਤ ਵਿੱਚ ਨਹੀਂ ਮਿਲਦਾ? ਇਸ ਦਾ ਕਾਰਨ ਸਪਸ਼ਟ ਕਰਦੇ ਹੋਏ ਲੇਖਕ ਲਿਖਦਾ ਹੈ ਕਿ ਫਿਰਕਾ ਪ੍ਰਸਤੀ ਸੋਚ ਕਰਕੇ ਭਾਰਤ ਦੇ ਵਿੱਚ ਘੱਟ ਗਿਣਤੀਆਂ ਨੂੰ ਦਰਕਿਨਾਰ ਕੀਤਾ ਜਾਂਦਾ ਹੈ। ਵਿਦੇਸ਼ਾਂ ਵਿੱਚ ਸਿਆਸੀ ਪਾਰਟੀਆਂ ਕਿਸੇ ਧਰਮ ਨੂੰ ਨਹੀਂ ਦੇਖਦੀਆਂ, ਸਗੋਂ ਬੰਦੇ ਦੇ ਕੰਮ ਨੂੰ ਦੇਖਦੀਆਂ ਹਨ। ਅੱਜਕੱਲ੍ਹ ਜਸਟਿਸ ਰਣਜੀਤ ਸਿੰਘ ਦੀ ਬੇਅਦਬੀਆਂ ਸੰਬੰਧੀ ਕਿਤਾਬ ਦਾ ਸੈਕਰੀਲੇਜ ਚਰਚਾ ਵਿੱਚ ਹੈ ਤੇ ਪ੍ਰਸੰਗ ਵੀ ਇਸੇ ਦਾ ਚੱਲ ਰਿਹਾ ਹੈ, ਜਿਸ ਵਿੱਚ ਬਾਦਲ ਪਰਿਵਾਰ, ਉਸ ਦੇ ਮੰਤਰੀਆਂ ਅਤੇ ਪੁਲਿਸ ਅਫਸਰਾਂ ਦੇ ਗੈਰ ਕਾਨੂੰਨੀ ਰੋਲ ਨੂੰ ਬੇਨਕਾਬ ਕੀਤਾ ਗਿਆ ਹੈ ਕਿ ਸਿਆਸੀ ਅਤੇ ਨਿੱਜੀ ਹਿੱਤਾਂ ਖਾਤਰ ਇਹਨਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਵੀ ਨਹੀਂ ਬਖਸ਼ਿਆ। ਹਰਬੰਸ ਸਿੰਘ ਜਲਾਲ ਦੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਇੰਟਰਵਿਊ ਮੁਤਾਬਕ ਸੌਦਾ ਸਾਧ ਦੀ ਪਹਿਲੀ ਫਿਲਮ ਦੀ ਸਫਲਤਾ ਦੇ ਬਾਅਦ ਜਦ ਦੂਜੀ ਫਿਲਮ MSG 2 ਨਾਕਾਮਯਾਬ ਹੋ ਗਈ ਤਾਂ ਮੁੰਬਈ ਵਿਖੇ ਹੋਈ ਮੀਟਿੰਗ ਵਿੱਚ ਇਹ ਵਿਚਾਰ ਕੀਤਾ ਗਿਆ ਕਿ ਜਿੰਨਾ ਚਿਰ ਇਹ ਫਿਲਮ ਪੰਜਾਬ ਵਿੱਚ ਰਿਲੀਜ਼ ਨਹੀਂ ਹੁੰਦੀ, ਤਦ ਤੱਕ ਇਹ ਨਹੀਂ ਚੱਲੇਗੀ। ਇਸ ਦੌਰਾਨ ਸੁਖਬੀਰ ਬਾਦਲ ਦੇ ਮਿੱਤਰ ਐਕਟਰ ਅਕਸ਼ੇ ਕੁਮਾਰ ਦੇ ਮੁੰਬਈ ਸਥਿਤ ਫਲੈਟ ਵਿੱਚ ਸੌਦਾ ਸਾਧ, ਸੁਖਬੀਰ ਬਾਦਲ ਅਤੇ ਅਕਸ਼ੇ ਕੁਮਾਰ ਦੀ ਮੌਜੂਦਗੀ ਵਿੱਚ ਸੌਦਾ ਸਾਧ ਅਤੇ ਸੁਖਬੀਰ ਬਾਦਲ ਦੇ ਦਰਮਿਆਨ 100 ਕਰੋੜ ਰੁਪਏ ਦੀ ਡੀਲ ਹੋਈ। ਇਸ ਦੇ ਬਾਅਦ ਜਥੇਦਾਰ ਨੂੰ ਚੰਡੀਗੜ੍ਹ ਸੱਦ ਕੇ ਸੌਦਾ ਸਾਧ ਨੂੰ ਮੁਆਫੀ ਦਿਵਾਈ ਗਈ, ਪਰ ਪੰਜਾਬ ਦੇ ਵਿੱਚ ਫਿਲਮ ਦੀ ਵਿਰੋਧਤਾ ਦੇ ਕਾਰਨ ਡੀਲ ਦੇ ਮੁਤਾਬਕ ਇਹ ਫਿਲਮ ਪੈਸਾ ਕਮਾਉਣ ਵਿੱਚ ਨਾਕਾਮਯਾਬ ਰਹੀ। ਨਤੀਜੇ ਵਜੋਂ 100 ਕਰੋੜ ਨਾ ਮਿਲਣ ਕਾਰਨ ਬਾਦਲਾਂ ਅਤੇ ਸੌਦਾ ਸਾਧ ਦੇ ਵਿਚਕਾਰ ਫੁੱਟ ਪੈ ਗਈ। ਇਸੇ ਕਾਰਨ ਬਾਦਲ ਦੀ ਪੰਜਾਬ ਸਰਕਾਰ ਸੌਦਾ ਸਾਧ ਦੇ ਵਿਰੁੱਧ ਹੋ ਗਈ। ਉਸ ਦੇ ਬਾਅਦ ਦਾ ਮੰਜ਼ਰ ਸਭ ਨੂੰ ਪਤਾ ਹੀ ਹੈ। ਇਸ 100 ਕਰੋੜ ਦੀ ਡੀਲ ਨੇ ਹੀ ਪੰਥ ਅਤੇ ਪੰਜਾਬ ਦਾ ਮਾਹੌਲ ਕਿਸ ਤਰ੍ਹਾਂ ਖਰਾਬ ਕੀਤਾ, ਇਹ ਸਭ ਦੇ ਸਾਹਮਣੇ ਹੈ। ਇਸ ਕਿਤਾਬ ਦੇ ਲੇਖਕ ਜਸਟਿਸ ਰਣਜੀਤ ਸਿੰਘ ਨੇ ਸਾਬਕਾ ਮੰਤਰੀ ਸਿਕੰਦਰ ਸਿੰਘ ਮਲੂਕਾ ਨੂੰ ਪੰਥਕ ਹਿੱਤਾਂ ਦੇ ਵਿਰੁੱਧ ਦੱਸਿਆ ਹੈ। ਹੋਰ ਆਗੂਆਂ ਦੇ ਚਰਿੱਤਰ ਨੂੰ ਵੀ ਉਜਾਗਰ ਕਰਦੇ ਹੋਏ ਲਿਖਿਆ ਹੈ ਕਿ ਸਿਆਸਤਦਾਨ ਕਿਸ ਹੱਦ ਤੱਕ ਚਲੇ ਜਾਂਦੇ ਹਨ।
ਆਪਣੀ ਰਾਏ, ਆਪਣੇ ਵਿਚਾਰ ਹੇਠਾਂ ਕਮੈਂਟ ਬਾਕਸ ਵਿੱਚ ਸਾਂਝੇ ਕਰੋ। ਇਸੇ ਅਪਡੇਟ ਨਾਲ ਹੁਣ ਦਿਓ ਇਜਾਜ਼ਤ। ਉਮੀਦ ਹੈ ਖ਼ਬਰਸਾਰ ਵਿੱਚ ਦਿੱਤੀ ਜਾਣਕਾਰੀ ਤੁਹਾਨੂੰ ਸਾਰਥਕ ਲੱਗੀ। ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਆਜ਼ਾਦ ਪੰਥਕ ਪੱਤਰਕਾਰਤਾ ਨੂੰ ਮਜ਼ਬੂਤ ਕਰਨ ਵਿੱਚ ਵੀ ਤੁਸੀਂ ਆਪਣਾ ਅਣਮੁੱਲਾ ਯੋਗਦਾਨ ਪਾ ਸਕਦੇ ਹੋ। ਇਸ ਚੈਨਲ ਦੀ ਮੈਂਬਰਸ਼ਿਪ ਲੈ ਕੇ ਅਤੇ thanks ਦੇ ਬਟਨ ਰਾਹੀਂ ਸਾਡੀ ਆਰਥਿਕ ਮਦਦ ਕਰ ਸਕਦੇ ਹੋ। ਇਹ ਬੇਨਤੀ ਹੈ। ਆਪ ਸਾਰਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਨਾਲ ਖੁਸ਼ ਰਹੋ, ਆਬਾਦ ਰਹੋ। ਇਸੇ ਨਾਲ ਦਿਓ ਇਜਾਜ਼ਤ। ਫਿਰ ਮਿਲਾਂਗੇ ਅਗਲੀ ਵੀਡੀਓ ਵਿੱਚ ਹੋਰ ਜਾਣਕਾਰੀ ਦੇ ਨਾਲ ਅਗਲੇ ਹਫਤੇ। ਤਦ ਤੱਕ ਪਾਓ ਗੁਰੂ ਵੱਲੋਂ ਬਖਸ਼ੀ ਹੋਈ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਕਿਉਂ ਗੁਰੂ ਨਾਨਕ ਸਾਹਿਬ ਦੇ ਸਮੇਂ ਤੋਂ ਹੀ ਹੁੰਦਾ ਆਇਆ ਹੈ ਸਿੱਖੀ ਦਾ ਵਿਰੋਧ? ਤੁਰਕਾਂ ਤੋਂ ਲੈ ਕੇ ਮੁਗਲਾਂ ਤੱਕ ਖੁਰਾ ਖੋਜ ਮਿਟਾਉਣ ਦੀ ਮੁਹਿੰਮ, ਮਿਲਾਵਟ ਰਲਾਉਣ ਦੀ ਮੁਹਿੰਮ। ਤਿਲਕ ਜੰਜੂ ਦੇ ਰਾਖੇ ਸੀ, ਪਰ ਪਹਾੜੀ ਰਾਜੇ ਬਣੇ ਦੁਸ਼ਮਣ। ਉਹਨਾਂ ਹੀ ਜ਼ਰਾਇਮ ਪੇਸ਼ਾ ਕੌਮ ਕਿਹਾ ਜਿਨ੍ਹਾਂ ਲਈ ਜਾਨਾਂ ਵਾਰ ਗਏ ਸਨ। ਆਖਿਰ Sikh ਹਮੇਸ਼ਾ ਕਿਉਂ ਰਹੇ ਨਿਸ਼ਾਨੇ ਤੇ? ਜੇ ਜਾਣਨਾ ਹੈ ਸੱਚ ਤਾਂ ਪੜ੍ਹੋ ਨਾਵਲ ਦਾ ਐਨਵੀ ਟਰੁੱਥ। ਇਹ ਐਮਾਜ਼ਨ ਤੇ ਉਪਲਬਧ ਹੈ। ਕਿੰਡਲ ਅਤੇ ਹੋਰ ਆਨਲਾਈਨ ਬੁੱਕ ਸਾਈਟਸ ਤੇ ਵੀ ਪੜ੍ਹਿਆ ਜਾ ਸਕਦਾ ਹੈ। ਇਸ ਦਾ ਪੰਜਾਬੀ ਰੂਪ ਨਿਰਵੈਰੇ ਸੰਗ ਵੈਰ। ਪ੍ਰਕਾਸ਼ਕ ਹਨ ਸਿੰਘ ਬ੍ਰਦਰਸ, ਅੰਮ੍ਰਿਤਸਰ।